ਫੋਲੋ ਕਰ ਲਿਓ ਜੀ Gurleen Mehra vlog one ਨੂੰ ਇੰਸਟਾਗ੍ਰਾਮ ਤੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੱਥ ਉੱਪਰ ਨੂੰ ਕਰਕੇ।
ਆਪਣੀ ਇੰਸਟਾਗ੍ਰਾਮ I D ਹੈਗੀ ਹੈ Gurleen Mehra vlog one ਜੀ, ਸਬਸਕ੍ਰਾਈਬ ਫੋਲੋ ਕਰ ਲਿਓ ਜੀ ਪਲੀਜ਼।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel Gurleen Mehra ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਜਿਹੜੇ ਬਿਨਾਂ ਸਬਸਕ੍ਰਾਈਬ ਕਰਕੇ ਦੇਖਦੇ ਆ ਜੀ, ਉਹਨਾਂ ਦਾ ਵੀ ਦਿਲੋਂ ਧੰਨਵਾਦ ਜੀ। ਹਾਂਜੀ, ਚਲੋ ਆਪਾਂ ਮਿਲਦੇ ਹਾਂ ਜੀ ਫਿਰ।
ਹਾਂਜੀ, ਅੱਜ ਦਸਵੀਂ ਸੀਗੀ ਜੀ ਅਤੇ ਇੱਥੇ ਦਸਵੀਂ ਨੂੰ ਭੰਡਾਰਾ ਕਰਦੇ ਆ ਜੀ ਸਾਲ ਬਾਅਦ ਜੀ, ਅਤੇ ਆਪਾਂ ਇੱਥੇ ਮੱਥਾ ਟੇਕਣ ਆਏ ਸੀਗੇ ਜੀ। ਇਹ ਹੈਗਾ ਪਿੰਡ ਖੇੜੀ ਜੀ, ਸੰਗਰੂਰ, ਜਿੱਥੇ ਬਾਬਾ ਦਲੇਰ ਸਿੰਘ ਜੀ ਦਾ ਗੁਰਦੁਆਰਾ ਵਾ ਜੀ, ਉੱਥੇ ਪਿੰਡ ਖੇੜੀ ਜੀ। ਅਤੇ ਆਪਾਂ ਮੱਥਾ ਟੇਕਣ ਆਏ ਸੀ ਜੀ। ਆਪਾਂ ਫਿਰ ਮੱਥਾ ਟੇਕਿਆ, ਉਸ ਤੋਂ ਬਾਅਦ ਜੀ ਆਪਾਂ ਲੰਗਰ ਪਾਣੀ ਛਕਿਆ ਜੀ। ਅਤੇ ਨਵਜੋਤ ਨੂੰ ਜੀ ਲੰਗਰ ਵਰਤਾਉਣ ਦਾ, ਸੇਵਾ ਕਰਨ ਦਾ ਬਹੁਤ ਸ਼ੌਂਕ ਸੀ ਅਤੇ ਇਹ ਜਿੱਥੇ ਵੀ ਜਾਂਦਾ ਜੀ, ਇਹ ਸੇਵਾ ਕਰਦਾ ਜੀ, ਲੰਗਰ ਐਂ ਵਰਤਾਉਂਦਾ ਜੀ, ਵਧੀਆ ਲੱਗਦਾ। ਚਲੋ ਜਿਵੇਂ ਉੱਦਾਂ ਘਰ 'ਚ ਸ਼ਰਾਰਤੀ ਜਿਵੇਂ ਮਰਜ਼ੀ ਆ, ਪਰ ਜਿਵੇਂ ਐਵੇਂ ਜਾ ਕੇ ਨਾ ਇਹਨੂੰ ਸੇਵਾ ਦਾ ਬਹੁਤ ਸ਼ੌਂਕ ਆ ਜੀ, ਅਤੇ ਇਹਨੇ ਫਿਰ ਉੱਥੇ ਸੇਵਾ ਕਰਵਾਈ ਜੀ। ਅੱਜ ਤੋਂ ਜੀ ਦੋ ਦੋ ਸਾਲ ਪਹਿਲਾਂ ਜੀ ਅਸੀਂ ਹਜ਼ੂਰ ਸਾਹਿਬ ਗਏ ਸੀਗੇ ਜੀ, ਉੱਥੇ ਵੀ ਇਹਨੇ ਸੇਵਾ ਬਹੁਤ ਕਰਵਾਈ ਜੀ। ਇਹਨੂੰ ਸੇਵਾ ਦਾ ਬਹੁਤ ਸ਼ੌਂਕ ਆ। ਆਪਾਂ ਵੀਡੀਓ ਬਣਾਈ ਹੋਈ ਆ ਉੱਥੇ ਦੀ ਵੀ, ਪਾਵਾਂਗੇ ਜੀ ਕਿਸੇ ਦਿਨ ਆਪਾਂ ਉਹ ਵੀਡੀਓ ਵੀ। ਉੱਥੇ ਹਜ਼ੂਰ ਸਾਹਿਬ ਦੀ ਬਹੁਤ ਯਾਦ ਆਉਂਦੀ ਹੈ ਜੀ। ਇਹ ਵੀ ਕਹੂਗਾ ਮੰਮੀ ਬਹੁਤ ਬਹੁਤ ਯਾਦ ਆਉਂਦੀ ਹੈ ਮੈਨੂੰ।
ਤੈਂ ਵੀ ਲੈਣੀ ਹੈ? ਨਾ, ਠੰਡੀ ਨਹੀਂ। ਠੀਕ ਹੈ, ਪੀਣ ਵਾਲੀ।
ਪੀ ਲਓ ਤੇ ਦੁੱਧ ਪਾ ਲਿਓ, ਖੰਡ ਪਾ।
ਇੱਥੋਂ ਲੈ ਲੈ ਬਾਈ ਰੋਟੀ ਟੱਟੀਆਂ ਟੱਟੀਆਂ ਪੱਕ ਰਹੀਆਂ ਨੇ।
ਚਾਚੀ ਹੋਰ ਲੈਣੀ ਆ? ਪਿਆ ਇੱਕ ਗਲਾਸ। ਰਮਨ ਕਹਿੰਦੀ ਮੇਰੀ ਦਾਦੀ ਦੀ।
ਹਾਂਜੀ, ਚਲੋ ਜੀ ਆਪਾਂ ਤੁਹਾਨੂੰ ਬਾਗ ਦੀ ਸੈਰ ਕਰਾਉਂਦੇ ਹਾਂ ਜੀ।
ਆ ਬੱਟ ਬੱਟ ਹੋ ਕੇ ਵਗ ਜਾਓ ਬਈ, ਬੱਟ ਬੱਟ ਹੋ ਕੇ ਲਵੇ ਵਗ ਜਾਊਗਾ। ਉਹਦੇ ਨਾਲ ਤੇ ਗਾਹ ਤਾਂ ਹੋ ਜਾ ਕੇ, ਉਹਦੇ ਨਾਲ ਤੇ ਗਾਹ ਜਾ ਕੇ। ਪਾ ਦੇ, ਪਾ ਦੇ, ਪਾ ਦੇ, ਪਾ ਦੇ। ਇੱਥੇ ਆ ਜਾਓ, ਪਰਲੇ ਪਾਸੇ ਬਹਿ ਜਾ।
ਬੋਲ।
ਆਪਾਂ ਆਏ ਆ ਜੀ ਬੇਰ ਨਾਲ ਇਹਨਾਂ ਦੇ ਹੈਲਪ ਕਰਾਉਣ।
ਬੋਲ ਅੱਗੇ।
ਖੇੜੀ ਬਾਗ ਚ।
ਹਾਈ ਗਾਇਸ, ਅੱਜ ਆਪਾਂ ਆਏ ਆ ਖੇੜੀ ਬਾਗ ਵਿੱਚ।
ਹਾਂਜੀ, ਜਿਨ੍ਹਾਂ ਨੇ ਬੇਰ ਖਾਣੇ ਆ ਤੁਸੀਂ ਖਾ ਸਕਦੇ ਆ, ਨਵਜੋਤ ਕੋਲੇ ਵਾਧੂ ਬੇਰ ਨੇ ਜੀ ਅੱਜ, ਹਨਾ ਨਵਜੋਤ? ਅਸੀਂ ਆਏ ਹੋਏ ਜੀ ਪਿੰਡ ਖੇੜੀ।
ਨੱਕ ਪਰ ਬੈਠ ਗਿਆ।
ਹੈ ਖੜਾ ਤਾਂ ਹੋ।
ਤੇ ਬਸ।
ਗੇਤਾ ਹੀ ਝਾੜਤਾ ਸਾਰੇ ਦਾ ਸਾਰਾ।
ਇਹ ਹੈਗੇ ਜੀ ਸਾਡੇ ਭਾਜੀ ਖੇੜੀ ਵਾਲੇ, ਜਿਨ੍ਹਾਂ ਨੇ ਲੱਕੜੀ ਦਾ ਕੰਮ ਕਰਾਉਣਾ ਹੋਵੇ ਤਾਂ ਇਹਨਾਂ ਕੋਲ ਕਰਵਾ ਸਕਦੇ ਨੇ ਜੀ। ਇਹ ਬਹੁਤ ਵਧੀਆ ਲੱਕੜੀ ਦਾ ਕੰਮ ਕਰਦੇ। ਤੇ ਬਾਕੀ ਭਾਜੀ
ਇਹ ਨਹੀਂ ਓਏ, ਉਹ ਆ ਪਿਆ ਇੱਕ ਪੀਸ ਆ ਚੱਕ ਨਬੂ, ਉਹਦਾ ਵਿੱਚ ਪਾਇਆ ਜੇ ਖਾਣਾ ਗਾ ਤੇਰੀ ਮੰਮੀ ਨੂੰ ਆ ਫੜਾ ਇੱਕ ਪੀਸ।
ਚਲ ਆਇਆ ਨਾ, ਆਏ।
ਪੀਲਾ।
ਆ ਪਿਆ, ਹਾਂ ਆ ਪਿਆ ਵੱਡਾ ਸਾਰਾ। ਆ ਦੇ ਉਹ ਇੱਕ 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 ਫੜਾ ਤੇਰੀ ਮੰਮੀ ਨੂੰ ਇੱਕ ਬਸ।
ਬਸ ਬਸ, ਇੱਕ ਇੱਕ।
ਚੰਗਾ ਬਈ ਠੇਕੇਦਾਰ।
ਚਲੋ ਜੀ, ਚੱਲ ਭੱਜ ਲੈ ਨਬੂ।
ਠੇਕਾ ਥੋ- ਤੁਹਾਡਾ ਹੀ ਹੈ? ਅੱਛਾ ਅੱਛਾ। ਅ, ਡਿਪਟੀ ਡਾਇਰੈਕਟਰ ਯਾਰ ਆ ਮੇਰਾ, ਕਰਨੈਲ ਸਿੰਘ ਨਹੀਂ, ਦੋਸਤ ਆ ਮੇਰਾ, ਮੇਰਾ ਪਿੰਡ ਇਹੀ ਹੈ।
ਮੰਮਾ, ਮੇਰੇ ਲੱਖ ਬੇਰ ਹੋ ਗਏ, ਲੱਖ।
ਬਹੁਤ ਮਿੱਠੇ ਆ। ਹੈ
ਲੱਖ ਬੇਰ ਹੋ ਗਏ।
ਲੱਖ ਤੋਂ ਤਾਂ ਜ਼ਿਆਦਾ ਹੀ ਹੋਣਗੇ, ਵਾਧੂ ਆ। ਨਵਜੋਤ ਪੁੱਛ ਰਿਹਾ ਵੀ ਲੱਖ ਬੇਰ ਹੋਣਗੇ ਕਮੈਂਟਾਂ ਰਾਹੀਂ।
ਤੁਸੀਂ ਕਮੈਂਟਾਂ ਵਿੱਚ ਦੱਸੋ। ਪਹਿਲਾਂ ਆਪਾਂ ਤੁਹਾਨੂੰ ਆਲੇ ਦੁਆਲੇ ਦਿਖਾ ਦਿੰਦੇ ਆ। ਦੱਸੋ ਇਹ ਤੇ ਕਿੰਨੇ ਬੇਰ ਹੋਣਗੇ। ਉੱਤੇ ਵੀ ਦੇਖ ਲਓ ਸਾਰਾ ਕਿਤੇ ਜੀ।
ਚਲੋ ਜੀ, ਤੁਸੀਂ ਦੱਸ ਦਿਓ ਜ਼ਰੂਰ ਵੀ ਕਿੰਨੇ ਕੁ ਬੇਰ ਹੋਣਗੇ। ਨਵਜੋਤ ਪੁੱਛ ਰਿਹਾ, ਕਮੈਂਟਾਂ ਰਾਹੀਂ ਦੱਸ ਦਿਓ।
ਤੂੰ ਮੂਹਰੇ ਜਾ, ਉਰੇ ਕੋਈ ਕੰਡਾ ਨਹੀਂ ਹੈਗਾ, ਮੂਹਰੇ ਜਾ ਤੂੰ।
ਕੰਡੇ ਤਾਂ ਨਹੀਂ ਹੋਣਗੇ।
ਆਹੀ ਨੇ ਨਾ ਭਾਈ।
ਮੈਂਗੋ ਅੰਬ,
ਕਿੱਥੇ ਅੰਬ?
ਚੱਲ ਨਬੂ ਤੂੰ ਕਰ ਦੱਸ।
ਇਹ ਦਸਹਿਰੀ ਅੰਬ। ਲਵੇ ਜਾ ਕੇ ਦੱਸ ਕੇ ਇਹ ਦਸਹਿਰੀ ਅੰਬ ਹੈ।
ਇਹ ਤਾਂ ਸ਼ਹਿਰੀ ਅੰਬ ਨੇ ਜੀ ਸਾਰੇ।
ਹਾਂਜੀ, ਆਪਾਂ ਖੇੜੀ ਆਏ ਸੀਗੇ ਅਖੰਡ ਪਾਠ ਸਾਹਿਬ ਤੇ, ਉੱਥੇ ਦੀ ਵੀਡੀਓ ਆਪਾਂ ਬਹੁਤ ਘੱਟ ਸ਼ੂਟ ਕੀਤੀ ਹੈ। ਇਹ ਤੁਹਾਨੂੰ ਆਪਾਂ ਬਾਗ ਦੀ ਦਿਖਾ ਰਹੇ ਹਾਂ। ਇਹ ਸਾਰੇ ਕਿਹੜੇ ਕਿਹੜੇ ਲੱਗੇ ਹੋਏ ਨੇ ਨਬੂ ਜੀ, ਕਿਹੜੇ ਕਿਹੜੇ ਦੱਸੋ? ਆਹ ਕਾਹਦੇ ਨੇ?
ਇਹ ਦਸਹਿਰੀ ਅੰਬ।
ਇਹ ਦਸਹਿਰੀ ਅੰਬ ਦਾ ਬੂਟਾ ਵਾ ਜੀ। ਵੀ ਜਾਣੀ ਕਿ ਬਾਗ ਵਿੱਚ ਸਾਰੇ ਤਰ੍ਹਾਂ ਦੇ ਲੱਗੇ ਹੋਏ ਨੇ ਜੀ। ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਉਹਨਾਂ ਦਾ ਦਿਲੋਂ ਧੰਨਵਾਦ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ।
ਕਮੈਂਟ ਕਰ।
ਆ ਚੀਕੂ।
ਤੇ ਇੱਧਰ ਹੈਗਾ ਜੀ ਇਹ ਚੀਕੂ ਦਾ ਜੀ,
ਕੀ ਕੂਤਾ ਲੱਗਿਆ ਨੀ ਯਾਰ ਨਾ।
ਹਜੇ ਫਲ ਲੱਗ ਰਿਹਾ ਜੀ ਇਹਨਾਂ ਨੂੰ, ਬਸ ਮਹੀਨੇ ਦੋ ਕੁ ਮਹੀਨਿਆਂ ਤੱਕ ਇਹ ਐਨ ਭਰ ਜਾਣਗੇ ਜੀ।
ਹਾਂਜੀ।
ਆ ਕੇਨੂ ਦਾ ਬੂਟਾ ਜੀ।
ਆ ਤਾਂ ਹੈਗਾ ਔਲੇ ਦਾ।
ਔਲਿਆਂ ਦਾ ਜੀ।
ਔਲਿਆਂ ਦਾ ਜੀ, ਉਹ ਕੇਨੂਆਂ ਦਾ ਜੀ। ਆ ਵੀ ਕੇਨੂ ਹੈ ਜੀ।
ਕੇਨੂ
ਇਹ ਅੰਬ ਦੇਸੀ ਥੱਲੇ ਸਾਰਾ ਸਾਰਾ ਪਲਾਟ ਇਹ।
ਇੱਥੇ ਜੀ ਸਾਰੇ ਅੰਬਾਂ ਦੇ ਬੂਟੇ, ਹੁਣ ਜਦੋਂ ਅਚਾਰ ਪੈਣਗੇ ਇੱਥੋਂ ਹੀ ਜਾਣਗੇ ਜੀ ਅੰਬ ਸਾਰੇ, ਦਸਹਿਰੀ ਅੰਬ ਤੇ ਅਚਾਰ ਵਾਲੇ ਅੰਬ,
ਦਸਹਿਰੀ ਅੰਬ ਤੇ ਦੇਸੀ ਅੰਬ ਅਚਾਰ ਵਾਲਾ।
ਦੇਸ ਅਚਾਰ ਵਾਲਾ ਦੇਸੀ ਅੰਬ।
ਹਾਂਜੀ,
ਆਹ ਕੀ ਕਰ ਰਹੇ ਨੇ?
ਇਹ ਉਹ ਪੁੱਤ ਜਾਨਵਰਾਂ ਨੂੰ ਭਜਾ ਰਹੇ ਨੇ ਜਾਨਵਰਾਂ ਨੂੰ।
ਜਾਨਵਰਾਂ ਨੂੰ ਭਜਾਉਂਦੇ ਆ।
ਦੇਖੋ ਜੀ, ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹ ਵੀ ਨਹੀਂ ਪਤਾ ਹੈਗਾ ਵੀ ਇਹ ਕੀ ਕਰ ਰਹੇ।
ਜਾਨਵਰਾਂ ਨੂੰ ਕਿਉਂ ਭਜਾ ਰਹੇ ਨੇ?
ਜਾਨਵਰ ਬੇਰ ਖਰਾਬ ਕਰਦੇ ਹੈਗੇ, ਫਰੂਟ ਖਰਾਬ ਕਰਦੇ ਹੈਗੇ।
ਦੇਖ ਲਓ ਜੀ, ਅੱਗੇ ਸਾਰਾ ਕੁਝ ਬੱਚਿਆਂ ਨੂੰ ਪਤਾ ਹੁੰਦਾ ਸੀ, ਅੱਜ ਕੱਲ੍ਹ ਦਿਆਂ ਨੂੰ ਜਮਾ ਹੀ ਨਹੀਂ ਪਤਾ ਵੀ ਇਹ ਕੀ ਕਰ ਰਹੇ ਨੇ, ਖੜਕਾ ਕਾਹਤੋਂ ਕਰ ਰਹੇ ਨੇ। ਨਾ ਤੈਨੂੰ ਜਮਾ ਹੀ ਨਹੀਂ ਪਤਾ। ਚਲੋ ਆਜੋ।
ਇਹ ਤਾਂ ਮੇਰੀ ਨੱਕ ਹੀ ਪਤਾ।
ਠੀਕ ਹੈ, ਵਾਹ ਉਹ ਨਬੂ ਤੇਰੇ ਆਹ ਦੇਖ ਲਓ ਕਿੱਡਾ ਕੁ ਬੂਟਾ, ਇਹਦੇ ਚ ਬਹੁਤਾ ਨਹੀਂ, ਦੋ ਕੁਆਂਟਲ ਫਰੂਟ ਹੋਊਗਾ ਘੱਟ ਤੋਂ ਘੱਟ। ਜਦੋਂ ਇੱਥੇ ਨੈਚੁਰਲ ਪੱਕਿਆ ਫਰੂਟ ਹੁੰਦਾ ਬਈ, ਉਹਦਾ ਤਾਂ ਟੇਸਟ ਹੀ ਵੱਖਰਾ ਹੁੰਦਾ ਉਹਦਾ ਮਾਰਕੀਟ ਵਾਲਾ।
ਹਾਂਜੀ, ਤੇ ਜਦੋਂ ਜੀ ਇੱਥੇ ਫਲ ਲੱਗ ਗਿਆ ਜੀ, ਫਿਰ ਆਪਾਂ ਵੀਡੀਓ ਸ਼ੂਟ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ। ਹਜੇ ਤਾਂ ਹੁਣ ਮੌਸਮ ਦੇ ਹਿਸਾਬ ਨਾਲ ਹਜੇ ਲੱਗ ਰਹੇ ਨੇ।
ਤੇ ਆਪਾਂ ਉਰੇ ਵੀਡਿੰਗ ਵੀ ਕਰਨ ਆਵਾਂਗੇ,
ਅਜੇ ਤਾਂ ਬੂਰ ਆਇਆ ਜੀ।
ਦੱਸ ਤੂੰ ਕੀ ਕਹਿ ਰਿਹਾ ਨਬੂ?
ਵੀਡਿੰਗ ਕਰਨ ਆਵਾਂਗੇ ਆਪਾਂ।
ਨਵਜੋਤ ਕਹਿੰਦਾ ਜੀ ਇੱਥੇ ਵੀਡੀਓ ਸ਼ੂਟ ਕਰਨ ਆਉਂਗਾ ਮੈਂ ਆਪਣੀ, ਤੇ ਨਾਲੇ ਤੁਹਾਨੂੰ ਦਿਖਾ ਕੇ ਲੈ ਕੇ ਜਾਊਂਗਾ ਜੀ।
ਨਾਲੇ ਤੁਹਾਨੂੰ ਫਰੂਟ ਪੱਕੇ, ਨੈਚੁਰਲ ਪੱਕੇ ਹੋਏ ਬੂਟੇ ਦੇ ਫਰੂਟ ਖਵਾਵਾਂਗੇ।
ਤੁਸੀਂ ਮੇਰੀ ਇੰਸਟਾਗ੍ਰਾਮ ਤੇ ਜਾ ਕੇ ਦੇਖ ਸਕਦੇ ਹੋ Gurleen Mehra vlog one ਤੇ ਮੈंने ਇੱਕ ਪ੍ਰੀ ਵੈਡਿੰਗ ਸ਼ੂਟ ਕੀਤੀ ਸੀ, ਉਹ ਆਪਣੀ ਚੌਥੇ ਪੰਜਵੇਂ ਨੰਬਰ ਤੇ ਹੋਊਗੀ। ਤੁਸੀਂ ਜਾ ਕੇ ਉਹਨੂੰ ਦੇਖ ਲਿਓ ਜ਼ਰੂਰ ਤੇ ਲਾਈਕ ਕਮੈਂਟ ਸ਼ੇਅਰ ਪੱਕਾ ਕਰਿਓ ਜੀ ਤੇ ਫੋਲੋ ਕਰ ਲਿਓ ਜੀ Gurleen Mehra vlog one ਨੂੰ ਇੰਸਟਾਗ੍ਰਾਮ ਤੇ।
ਔਲੇ ਤੋੜ ਚੁੱਕੇ, ਖਾਲੀ ਕਰਕੇ ਛੱਡ ਚੁੱਕੇ ਬਾਗ ਨੂੰ, ਥੋੜੇ ਬਹੁਤੇ ਜਿਹੜੇ ਰਹਿ ਗਏ ਉਹ ਅੱਜ ਹੀ। ਹਾਂ, ਜਿਹੜੇ ਜ਼ਿਆਦਾ ਉਚਾਈ 'ਚ
ਇਹ ਹੈਗੇ ਜੀ ਔਲਿਆਂ ਦਾ ਬਾਗ ਜੀ। ਇੱਥੇ ਸਾਰੇ ਤਰ੍ਹਾਂ ਦਾ ਬਾਗ ਆ ਜੀ।
ਇਹਨਾਂ ਲੋਟ ਆ ਜੇ
ਇੱਕ ਸ਼ਹਿਦ ਹੋਊਗਾ
ਸ਼ਹਿਦ ਵਾਲੀਆਂ ਨੇ, ਹੋਰ ਕਾਹਦੇ ਵਾਲੀਆਂ ਨੇ।
ਇਹਦੇ ਤਾਇਆ ਜੀ ਨਬੂ ਨੂੰ ਮਜ਼ਾਕ ਕਰ ਰਹੇ ਨੇ ਕਿ ਨਬੂ ਖੋਲ ਕੇ ਆਪਾਂ ਤੇਰੀ ਵੀਡੀਓ ਬਣਾ ਦਿੰਨੇ ਆ ਜੀ। ਨਵਜੋਤ ਕਹਿੰਦਾ ਮੈਂ ਨਾ ਵੀਡੀਓ ਬਣਾਉਣੀ ਆ ਉਹਦੀ ਜਿੱਥੇ ਜਾ ਅੱਖੀਆਂ ਦੇ।
ਹਾਂ, ਨਾਲ
ਨਵਜੋਤ ਨਾ ਜਾ, ਲੜ ਜਾਣਗੀਆਂ।
ਦੋ ਚਾਰ ਨਾਲ ਕੁਝ ਨਹੀਂ ਹੁੰਦਾ ਲੜਨ ਨਾਲ, ਇਹ ਤਾਂ ਪਾਲਤੂ ਨੇ।
ਤੇ ਨਵਜੋਤ ਦੇ ਤਾਇਆ ਜੀ ਨੂੰ ਮਜ਼ਾਕ ਕਰਦੇ ਆ ਜੀ ਨਬੂ ਨੂੰ ਵੀ ਤੇਰੇ ਮੂੰਹ ਬਹੁਤ ਸੋਹਣਾ ਲੱਗਣ ਲੱਗ ਜੂਗਾ ਗੋਲ ਮਟੋਲ, ਵੀ ਇੱਕ ਅੱਧੀ ਲੜਾ ਲਾ ਆਪਣੇ ਮੱਖੀ।
ਹੈ ਮੈਨੂੰ ਜੋਤ ਲੜਾਉਣੀ ਆ ਨਬੂ?
ਪਰ ਨਬੂ ਨੂੰ ਲੋੜ ਨਹੀਂ, ਗੁਰਲੀਨ ਨੂੰ ਲੋੜ ਆ। ਗੁਰਲੀਨ ਜ਼ਿਆਦਾ ਮੱਚੀ ਜੀ, ਉਹਦੇ ਮੂੰਹ ਪੂਰਾ ਕਾ। ਚੱਲੀਏ ਨਬੂ, ਚਲ ਆ ਜਾਓ।
ਕਿੰਨਾ ਸ਼ਹਿਦ ਆ।
ਇਹ ਕੀ ਤੋੜਦੇ ਨੇ?
ਇਹ ਸ਼ਾਇਦ ਮੇਰੇ ਦੋਸਤ ਦੀ ਨੇ, ਕਦੇ ਚਾਹੀਦਾ ਹੋਊਗਾ ਦੱਸ ਦਿਓ।
ਅੱਛਾ, ਕੋਈ ਓਰੀਜਨਲ ਸ਼ਹਿਦ ਨਹੀਂ ਮਿਲਦਾ ਨਹੀਂ ਛੇਤੀ ਕਿਤੋਂ।
ਮੈਂ ਤਾਂ ਮੈਂ ਹੀ ਕੱਢਦਾ ਹੁੰਦਾ।
ਅੱਛਾ ਜੀ, ਠੀਕ ਹੈ।
ਪਰ ਮੱਖੀਆਂ ਕਿਵੇਂ ਆਉਂਦੇ ਨੇ ਜੀ?
ਕਵਰ ਕੀਤਾ ਹੁੰਦਾ ਸਾਰਾ ਕੁਛ।
ਚਲੋ।
ਸੰਦ ਸਮਾਨਾ ਹੈਗਾ ਆਪਣੇ ਕੋਲੇ। ਇਹ ਡੱਬੇ ਵੀ ਮੇਰੇ ਬਣਾਏ ਹੋਏ ਨੇ, ਬਾਕਸ ਵੀ ਮੇਰੇ ਬਣਾਏ ਹੋਏ ਨੇ। ਉਹ ਅੱਗੇ ਵਾਲਾ ਹੈਗੇ ਨੇ ਸੱਤਰ ਅੱਸੀ ਬੂਟੇ ਨੇ।
ਅੱਛਾ।
ਇਹ ਜਦੋਂ ਅੰਬ ਦੀ ਫਸਲ ਖਤਮ ਹੋ ਜਾਂਦੀ ਆ, ਸਭ ਤੋਂ ਲੇਟ ਚੱਲਦਾ, ਇੱਕ ਮਹੀਨਾ ਲੇਟ ਚੱਲਦਾ ਹੈਗਾ ਜਦੋਂ ਅੰਬ ਖਤਮ ਹੋ ਜਾਂਦਾ ਆਪਣੇ।
ਇੱਕ ਆਲਾ ਲੱਗਿਆ ਹੋਇਆ।
ਤੇ ਟੇਸਟ ਅਮਰਪਾਲੀ ਕਹਿੰਦੇ ਆ ਇਹਨੂੰ।
ਅੱਛਾ, ਵੀ ਲੇਟ ਜਿਵੇਂ
ਜਦੋਂ ਕਿ ਡੇਢ ਸੌ ਰੁਪਏ ਕਿਲੋ ਅੰਬ ਹੋ ਜਾਂਦਾ, ਉਦੋਂ ਇਹ ਚੱਲਦਾ।
ਹਾਂ, ਚੱਪਲ।
ਲਿਆ ਦੇ।
ਤੇਰੀ ਆ ਰਹੀ ਆਂਟੀ ਵੀ।
ਸਵੀਟ ਲਾਈਮ, ਗਿਲਗਲ, ਜਾਮਣ, ਚੀਕੂ, ਬੇਰ, ਲੀਚੀ, ਅੰਬ, ਲੋਕਾਟ, ਫੀਡ, ਚੌਂਜਾ, ਅੰਬ, ਤੇਜੀ, ਨਿੰਬੂ, ਕਾਗਜ਼ੀ ਨਿੰਬੂ, ਅਮਰੂਦ, ਆਂਵਲਾ, ਮਿੱਠਾ ਸੰਤਰਾ, ਕੀਨੂ, ਅਨਾਰ, ਗ੍ਰੇਪਫਰੂਟ, ਨਾਸ਼ਪਾਤੀ, ਆਲੂ ਬੁਖਾਰਾ, ਆਂਵਲੀ, ਅੰਗੂਰ, ਕੇਲਾ, ਪਪੀਤਾ, ਕਰੋਦਾ, ਫਾਲਸਾ।
ਤੁਰੇ ਜਾਂਦੇ ਸੀ ਬਸ ਉਹਨੇ ਬਣਾ ਦੇ ਮੂੰਹ ਤੋਂ
ਚਲੋ ਆਪਾਂ ਤੁਰੇ ਜਾਂਦੇ ਨੇ, ਹੋਈ ਦੀ ਇੱਥੇ ਪਈ ਦੀ ਆ, ਬਣਾ ਲਓ।
ਆ ਲੋ ਜੀ, ਬੇਰ ਖਾ ਲਓ ਜੀ, ਬੇਰ ਵੀ ਇੱਧਰ ਵੀ ਵਾਧੂ ਪਏ ਨੇ।
ਇਹਨੂੰ ਲਾਉਂਦੇ ਨਹੀਂ ਹੈਗੇ ਹੁਣ। ਇਹਨੂੰ ਤਾਂ ਛੱਡ ਕੇ ਤੁਰ ਜੀਏ।
ਆ ਕੀ ਬੇਰ ਖਾਏ
ਤੁਹਾਡਾ।
ਇਹ ਬਾਮੀ ਤਾਂ ਇਹਨੂੰ ਛੱਡ ਕੇ ਤੁਰ ਜੀਏ।
ਹਾਂ। ਨਾ, ਇਹਨੂੰ ਕਾਹਨੂੰ ਛੱਡਣਾ।
ਹੋਰ
ਉਹ ਦਰਖਤ ਤੇ ਚੜਤਾ ਬੰਦਾ।
ਹੋਰ।
ਮੰਮੀ, ਉਹਨੂੰ ਕਿਹਾ ਵੀ ਇੱਕ ਅੱਧਾ ਸਮਾਨ ਬਦਲਾ, ਕਹਿੰਦਾ ਮੈਂ ਤਾਂ ਤਾਏ ਨੂੰ ਫੜਿਆ ਹੋਇਆ। ਤਾਇਆ ਕੀ ਦਿਖਦਾ ਗਾ।
ਹਾਂਜੀ, ਇਹ ਗੁਰਦੁਆਰਾ ਸਾਹਿਬ ਬਾਬਾ ਦਲੇਰ ਸਿੰਘ ਖੇੜੀ ਵਾਲਿਆਂ ਦੇ ਨਾਮ 'ਤੇ ਬਣਿਆ ਹੋਇਆ ਜੀ। ਬਾਬਾ ਦਲੇਰ ਸਿੰਘ ਜੀ ਖੇੜੀ ਵਾਲੇ, ਸੰਗਰੂਰ। ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।